ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ ਛੋਟੇ ਭਾਅ ਦੀਆਂ, ਗਰਮੀ ਰਹਿਤ। ਦੋਵਾਂ ਦੇ ਦੁੱਧ ਮੱਝਾਂ ਵਰਗਾ ਹੋਊਗਾ। ਇੱਕ ਤਾਜੀ ਸੂਈ ਸਵਾਈ ਆ ਤੇ ਇੱਕ ਸੂਣ ਨੂੰ ਤਿਆਰ ਆ, ਕੁਛ ਕੁ ਦਿਨ ਲੈਂਦੀ ਆ, ਕਾਫੀ ਕਲਰ ਦੀ ਜਰਸੀ ਆ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਤਿੰਨ ਚਾਰ ਛੱਬੀ ਇੱਕ ਛਿਆਹਠ, ਅਠਾਨਵੇਂ ਇੱਕ ਤਿੰਨ ਚਾਰ ਛੱਬੀ ਇੱਕ ਛਿਆਹਠ।
ਇੱਕ ਵਾਰੀ ਫੇਰ ਦੱਸ ਦਿਓ। ਇੱਕ ਨੰਬਰ ਤੋਂ ਸ਼ੁਰੂ ਕਰ ਲਈ ਜਸਕਰਨ, ਕਿੰਨਵੇਂ ਸੂਏ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਆ, ਕੱਲ੍ਹ ਸ਼ਾਮ ਨੂੰ ਸੂਈ ਆ, ਜੇਰੇ ਦੀ ਪੈ ਗਈ।
ਹੂੰ,
ਜੇਰ ਦੀ ਆਪਣੇ ਕੋਲ ਵੀਡੀਓ ਹੈਗੀ, ਜੇਰ ਆਪਾਂ ਰੱਖੀ ਵੀ ਸੀਗੀ, ਕੁੱਤਾ ਚੱਕ ਕੇ ਲੈ ਗਿਆ।
ਅੱਛਾ,
ਉਹ ਹਜੇ ਵੀ ਤੇਰੀ ਗੱਡੀ ਦੇ ਕੋਲੇ ਗੇੜੇ ਕੱਢਦਾ ਫਿਰਦਾ। ਹਾਂ, ਦੁੱਧ ਬਾਈ ਬਾਹਲਾ ਨਹੀਂ, ਆਪਾਂ ਇਸ ਲਈ ਆਪਾਂ ਨੂੰ ਤੇਰਾਂ ਚੌਦਾਂ ਕਿਲੋ ਦੱਸਿਆ ਤੇ ਚੌਦਾਂ ਪੰਦਰਾਂ ਕਿਲੋ ਤਾਂ ਪਿਆਈ ਜਾਣਾ ਜਿਹੜੇ ਹਿਸਾਬ ਨਾਲ ਵਜਨ ਹੈਗਾ।
ਕਿੰਨਾ ਕੁ ਦੁੱਧ ਪਿਆ ਜੀ? ਹੂੰ, ਕੱਢੀਏ ਬਾਹਰ ਨੂੰ।
ਹਾਂਜੀ ਬਾਈ,
ਦੋਸਤੋ, ਜਾਨਵਰ ਉਹ ਗੱਡੀ ਦੇ ਕੋਲੇ ਹੀ ਫਿਰਦਾ, ਜਦੋਂ ਅੰਦਰ ਆਇਆ ਫੇਰ ਵਿਖਾ ਦੂੰ। ਬਾਕੀ ਵੀਡੀਓ ਬਣਾਈ ਹੋਈ ਹੈ, ਡਰਨ ਵਾਲੀ ਕੋਈ ਗੱਲ ਨਹੀਂ। ਵੀਡੀਓ ਬਣਾਈ ਹੈ ਵੀਰ ਦੀ, ਜੇਰ ਦੀ, ਜੇਰ ਪੈਂਦੀ ਦੀ ਵੀਡੀਓ ਵੀਰ ਵਿਖਾ ਦੂਗਾ, ਜਿਹਦੇ ਪਸੰਦ ਆਊਗੀ ਅਗਲਾ ਆਪਦੀ ਵੇਖ ਕੇ ਤਸੱਲੀ ਕਰ ਲੇ। ਚੌਦਾਂ ਪੰਦਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਦੂਜੇ ਸੂਏ ਸੂਈ ਹੈ, ਕ੍ਰੋਸ ਅੰਗ ਦੀ ਵੱਛੀ, ਮੱਝ ਵਰਗਾ ਦੁੱਧ ਹੋਊ ਜਮਾ ਚਿੱਟਾ, ਸੀਲ ਸਾਊ ਪੂਰੀ ਹੈ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਗੁਲਾਬੀ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਹਵਾਨਾ ਬਹੁਤ ਸੋਹਣਾ, ਚੌਦਾਂ ਪੰਦਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਕਿਲੋ ਦੋ ਕਿਲੋ ਦੁੱਧ ਤਾਂ ਆਪਣੀ ਸੇਵਾ ਸੰਭਾਲ ਤੇ ਨਿਰਭਰ ਕਰਦਾ ਹੁੰਦਾ। ਜੇ ਕੋਈ ਦੋ ਤਿੰਨ ਕਿਲੋ ਸੁਬਾਹ ਫੀਡ ਵੱਧ ਪਾ ਲਾਂਗੇ, ਸ਼ਾਮ ਨੂੰ ਵੱਧ ਪਾ ਲਾਂਗੇ, ਆਪੇ ਦੁੱਧ ਦੀ ਬਾਲਟੀ ਭਰ ਦੇਣੀ ਆ।
ਬਾਈ ਠੰਡੀ ਸੀਲ ਦਾ ਬੇਫਿਕਰ ਹੋ ਜਾ ਬਾਈ,
ਠੀਕ ਹੈ, ਠੰਡੀ ਸੀਲ ਦਾ ਵੀਰ ਕਹਿੰਦਾ ਗਾਰੰਟੀ, ਅਗਲਾ ਬੇਫਿਕਰ ਹੋ ਕੇ ਆ ਜੇ। ਠੋਸ ਨਿੱਗਰ ਹਵਾਨਾ, ਖੁੱਲਾ ਪੰਦਰਾਂ ਕਿਲੋ ਦੁੱਧ ਪਿਆ ਜੂ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਦੂਜੇ ਸੂਏ ਸੂਈ ਹੈ।
ਠੰਡੀ ਸੀਲ ਦੀ ਵੀ ਗਾਰੰਟੀ ਆ ਤੇ ਜੇਰ ਦੀ ਵੀ ਫੁੱਲ ਗਾਰੰਟੀ ਆ।
ਠੀਕ ਹੈ, ਠੰਡੀ ਸੀਲ ਦੀ ਵੀ ਗਾਰੰਟੀ ਹੈ ਤੇ ਜੇਰ ਦੀ ਵੀ ਗਾਰੰਟੀ ਹੈ। ਜਰਸੀ ਕ੍ਰਾਸ ਵੈੜ, ਮੱਝ ਵਰਗਾ ਦੁੱਧ ਹੋਊ, ਚਿੱਟਾ ਜਮਾਂ। ਮੁੱਲ ਜਸਕਰਨ ਜਾਇਜ਼ ਆ ਬਈ ਲੈਣ ਦੇਣ ਵਾਲਾ,
ਮੁੱਲ ਆਪਾਂ ਜਮਾਂ ਨਿੱਕਾ ਆਪਾਂ ਇਕਤਾਲੀ ਹਜ਼ਾਰ ਦੀ ਦੇ ਦੇਣੀ ਹੈ ਤੇ ਪਰ ਇਕਤਾਲੀ 'ਚ ਕਿਸੇ ਨੇ ਦੇਣੀ ਨਹੀਂ ਇਹ ਜੀ।
ਇਕਤਾਲੀ ਦੀ। ਹਾਂ, ਇਹ ਤਾਂ ਗੱਲ ਹੈਗੀ ਦੋਸਤੋ, ਬਿਲਕੁਲ ਸਸਤੇ ਮੁੱਲ ਦੀ, ਦੂਜਾ ਸੂਆ, ਤਾਜੀ ਸੂਈ ਵੈੜ, ਚਾਲੀ ਤੇ ਇੱਕ ਇਕਤਾਲੀ ਹਜ਼ਾਰ ਦੀ ਦੇ ਦੇਣੀ ਹੈ ਤੇ ਵਿੱਚੋਂ ਕੋਈ ਥੋੜਾ ਘਣਾ ਮਾਣ ਕਰ ਦੂ ਬਾਈ, ਬੇਫਿਕਰ ਹੋ ਕੇ ਆ ਜਾਓ।
ਚਾਲੀ ਇਕਤਾਲੀ ਹਜ਼ਾਰ ਦੀ ਪੰਦਰਾਂ ਕਿਲੋ ਦੁੱਧ ਵਾਲੀ ਤਾਜੀ ਸੂਈ ਸਵਾਈ ਵੈੜ ਦਿੰਦਾ ਵੀ ਕੌਣ ਹੈ? ਬਾਕੀ ਜਦੋਂ ਆਉਂਗੇ, ਆ ਕੇ ਤੁਸੀਂ ਧਾਰਾਂ ਮਾਰੋਗੇ, ਤੁਸੀਂ ਵੇਖ ਹੀ ਲੈਣੀ। ਮੱਝ ਵਰਗਾ ਦੁੱਧ ਹੋਊ, ਜਮਾਂ ਚਿੱਟਾ, ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। ਛੋਟੇ ਪਰਿਵਾਰ ਨੂੰ ਪੂਰੀ ਵਧੀਆ, ਨਾਲੇ ਕੋਈ ਪੰਜ ਛੇ ਕਿਲੋ ਦੁੱਧ ਅਗਲਾ ਘਰੇ ਪੀਣ ਨੂੰ ਖੁੱਲਾ ਵਰਤ ਲੂਗਾ ਤੇ ਕੋਈ ਸੱਤ ਅੱਠ ਕਿਲੋ ਡੈਰੀ 'ਚ ਵੀ ਪਾ ਦਿਆ ਕਰੂ। ਪੰਦਰਾਂ ਕਿਲੋ ਖੁੱਲਾ ਦੁੱਧ ਪਿਆ ਜੂ ਤੇ ਐਰਕੀ ਦੇ ਸੂਏ 'ਚ ਪੈਸੇ ਪੂਰੇ ਕਰ ਜੂਗੀ ਤੇ ਜਿਹੜਾ ਘਰੇ ਦੁੱਧ ਪੀ ਲਓਗੇ ਫ੍ਰੀ ਦਾ ਰਹਿ ਜੂ। ਚੌਦਾਂ ਪੰਦਰਾਂ ਕਿਲੋ ਦੁੱਧ ਬਹੁਤ ਹੁੰਦਾ, ਮੱਝ ਵਰਗਾ ਦੁੱਧ ਉਹ ਚਿੱਟਾ ਤੇ ਮੁੱਲ ਸਿਰਫ ਇਕਤਾਲੀ ਹਜ਼ਾਰ, ਉਹਦੇ 'ਚੋਂ ਵੀ ਮਾਣ ਹੋ ਜੂ। ਕਿੰਨਵਾਂ ਸੂਆ ਦੋ ਨੰਬਰ ਦਾ?
ਇਹ ਵੀ ਬਈ ਦੂਜੇ ਸੂਏ ਸੂੰਦੀ ਆ, ਇਹ ਮੰਨ ਕੇ ਚੱਲ ਵੀ ਪੰਜ ਚਾਰ ਦਿਨ ਲੈ ਜੂਗੀ।
ਠੀਕ ਹੈ,
ਤੇ ਇਹਦਾ ਆਪਾਂ ਨੂੰ ਮਾਲਕ ਨੇ ਦੱਸਿਆ ਸੀ ਇਹ ਪੰਦਰਾਂ ਸੋਲਾਂ ਕਿਲੋ, ਤੇ ਵੀ ਆਪਾਂ ਪੰਦਰਾਂ ਕਿਲੋ ਮੰਨ ਕੇ ਦੇਣੀ ਆ।
ਠੀਕ ਹੈ।
ਤੇ ਇਹ ਵੀ ਆਪਾਂ ਇਕਤਾਲੀ ਹਜ਼ਾਰ ਤੱਕ ਹੀ ਦੇ ਦੇਣੀ ਆ।
ਇਹ ਵੀ ਇਕਤਾਲੀ, ਇਹ ਵੀ ਇਕਤਾਲੀ। ਜੇ ਜੋੜਾ ਲੈ ਲੂ
ਬਾ ਆਫਰ ਉਹ ਆਪਾਂ ਦੇਵਾਂਗੇ ਹਾਂ ਨਾ ਅਠੱਤਰ ਹਜ਼ਾਰ ਦੀ।
ਅਠੱਤਰ ਹਜ਼ਾਰ ਦਾ।
ਵਾ ਅੱਜ ਆਫਰਾਂ ਹੀ ਦੇਣੀਆਂ।
ਠੀਕ ਆ
ਇੱਕ ਮਾੜਾ ਜਿਹਾ ਨਾ ਥਾਂ ਜਿਹਦੇ ਉਹ ਮੌਕਾ ਜਿਹਾ ਉਹ ਦਿਖਾ ਦੀ ਮੈਨੂੰ ਵੀ ਇਹ ਚ ਹੋਰ ਕੁਛ ਨੀ ਗਾ, ਕੱਲਾ ਬਸ ਊਂ ਵੈਸੇ ਮੌਕਾ ਜਿਹਾ ਹੀ ਆ।
ਦੋਸਤੋ, ਆਹ ਹੁੰਦੀ ਇਮਾਨਦਾਰੀ ਵਾਲੀ ਗੱਲ। ਹਾਂ, ਮੌਕਾ ਜਿਹਾ ਹੈਗਾ ਥਾਂ ਤੇ ਕਬੈਣੀ ਵਾਲੇ ਮਗਰਲੇ ਪਾਸੇ।
ਹਾਂ ਨਹੀਂ, ਆਪਾਂ ਜਿਹੜੀ ਗੱਲ ਹੈਗੀ ਆ ਪਹਿਲਾਂ ਦੱਸ ਕੇ ਦੇਣੀ ਆ, ਐਵੇਂ ਬਈ ਅਗਲੇ ਘਰੇ ਆ ਕੇ ਮੁੜ ਕੇ ਜਾਵੇ ਹਨਾ, ਉਹ ਚੀਜ਼ ਦਾ ਨਜ਼ਾਰਾ ਨਹੀਂ ਆਉਣਾ ਗਾ।
ਹੂੰ ਹਾਂ, ਸਹੀ ਆ ਦੋਸਤੋ। ਜਦੋਂ ਤੋਰਨੀ ਸੀ ਉਦੋਂ ਬਾਅਦ ਚ ਥਣ ਵਿਕਾਉਣੇ ਵਿਖਾਉਣੇ ਸੀ ਤੇ ਮੈਂ ਵੀ ਦੱਸ ਦੇਣੇ, ਪਰ ਵੀਰ ਨੇ ਇਮਾਨਦਾਰੀ ਨਾਲ ਪਹਿਲਾਂ ਹੀ ਦੱਸਦਾ ਕਿ ਥਣ ਤੇ ਮੌਕਾ ਹੈਗਾ, ਪਰ ਡਰਨ ਵਾਲੀ ਭੋਰਾ ਵੀ ਨਹੀਂ ਲੋੜ। ਸੀਲ ਸਾਊ ਫੁੱਲ ਹੈ, ਭਾਵੇਂ ਜਵਾਕ ਚੋਈ ਜਾਣ। ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਪੰਦਰਾਂ ਕਿਲੋ ਦੀ ਵੀਰ ਕਹਿੰਦਾ ਗਾਰੰਟੀ, ਚਾਰ ਪੰਜ ਦਿਨ ਲੈ ਜੂ।
ਠੰਡੀ ਸੀਲ ਦਾ ਭਾਵੇਂ ਠੰਡੀ ਸੀਲ ਦਾ ਲੈ ਐਂ ਰੱਸਾ ਛੱਡ ਦੇ, ਐਂ ਵੇਖੀ ਅੱਜ ਕੋਈ ਚੱਕਰ ਨਹੀਂ, ਠੰਡੀ ਸੀਲ ਦਾ ਵਿਚਾਰੀ ਕਰਮ ਵਾਲੀ ਬੜੀ ਆ।
ਹੂੰ ਸਹੀ ਆ। ਚਾਲੀ ਹਜ਼ਾਰ ਦੀ ਦੇ ਦੇਣੀ, ਉਨਤਾਲੀ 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 ਹਜ਼ਾਰ ਦੀਆਂ ਦੋਵੇਂ ਵਹਿੜਾਂ ਦੇ ਦੇਣੀਆਂ। ਜੇ ਕੋਈ ਕੱਲੀ ਕੱਲੀ ਲੈਂਦਾ ਇਕਤਾਲੀ ਇਕਤਾਲੀ ਹਜ਼ਾਰ ਮੁੱਲ ਹੈ, ਵਿੱਚੋਂ ਕੋਈ ਥੋੜਾ ਘਣਾ ਮਾਣ ਕਰ ਦੂ। ਤੇ ਜੇ ਕੋਈ ਭੈਣ ਭਰਾ ਦੋ ਰਲ ਕੇ ਇਕੱਠਾ ਜੋੜਾ ਲੈ ਲੈਂਦੇ ਆ, ਜੇ ਕਿਸੇ ਨੂੰ ਜੋੜੇ ਦੀ ਲੋੜ ਆ ਤੇ ਅਗਲਾ ਹੀ ਇਕੱਲਾ ਭੈਣ ਭਰਾ ਹੀ ਲੈ ਲੇ, ਫਿਰ ਤੁਹਾਨੂੰ ਤਿੰਨ ਤਿੰਨ ਹਜ਼ਾਰ ਰੁਪਈਆ, ਛੇ ਹਜ਼ਾਰ ਦਾ ਤੁਹਾਡਾ ਫਾਇਦਾ ਹੋ ਜਾਊਗਾ। ਤੇ ਜੇ ਕੋਈ ਕੱਲੀ ਕੱਲੀ ਵਹਿੜ ਲੈਣ ਦਾ ਚਾਹਵਾਨ ਆ, ਕੋਈ ਆਪਦੇ ਭੈਣ ਭਰਾ ਨਾਲ ਰਲ ਕੇ ਲੈ ਲਿਓ ਤੇ ਤਿੰਨ ਤਿੰਨ ਛੇ ਹਜ਼ਾਰ ਦਾ ਤੁਹਾਡਾ ਫਾਇਦਾ ਹੋ ਜਾਣਾ। ਹਵਾਨਾ ਸਾਰਾ ਵੇਨ ਦੇ ਨਾਲ ਭਰਿਆ ਪਿਆ, ਤੁਸੀਂ ਵੇਖ ਸਕਦੇ ਆ। ਦੋਵਾਂ ਦੇ ਦੁੱਧ ਮੱਝਾਂ ਵਰਗਾ। ਤੇ ਜੇ ਆਪਾਂ ਮੱਝ ਲੈਂਦੇ ਆ, ਪਹਿਲੀ ਗੱਲ ਤਾਂ ਫੰਡਰ ਮੱਝ ਆਉਂਦੀ ਆ ਅਠੱਤੀ ਚਾਲੀ ਹਜ਼ਾਰ ਦੀ, ਜਿਹਦੇ ਮਗਰ ਕੱਲੀ ਪੂਛ ਹੀ ਹੁੰਦੀ ਆ, ਦੁੱਧ ਤਾਂ ਉਹਨੇ ਕਾਹਦਾ ਦੇਣਾ। ਤੇ ਜੇ ਇੰਨੇ ਦੁੱਧ ਵਾਲੀ ਮੱਝ ਲੈਂਦੇ ਆ, ਲੱਖ ਰੁਪਈਏ ਦੀ ਆਉਂਦੀ ਆ ਤੇ ਮੱਝ ਵਰਗਾ ਦੁੱਧ ਦੋਵਾਂ ਦਾ ਜਮਾਂ ਚਿੱਟਾ, ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੇਣਗੇ। ਉਨਤਾਲੀ ਉਨਤਾਲੀ ਹਜ਼ਾਰ ਦੀਆਂ ਵਹਿੜਾਂ ਦਿੰਦਾ ਵੀ ਕੌਣ ਆ? ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ, ਸੋਹਣੀਆਂ ਵਜਨ ਵਾਲੀਆਂ, ਫੁੱਲ ਸੀਲ ਸਾਊ ਆ। ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ ਤਾਂ ਇੱਕ ਨੰਬਰ ਤਾਜੀ ਸੂਈ ਆ, ਦੋ ਨੰਬਰ ਵੀ ਸੂਈਆਂ ਵਰਗੀ ਆ, ਹੋਰ ਦੋਵਾਂ ਚਾਰਾਂ ਦਿਨਾਂ ਨੂੰ ਸੂ ਪੈਣਾ, ਤਿਆਰ ਹੀ ਆ।
ਬਾਕੀ ਆ ਵੜ ਬਈ ਜਦੋਂ ਸੂਗੀ ਨਾ ਦੱਸੂਗੀ, ਉਹ ਲੇਵੇ ਕਿਸੇ ਦੇ ਢਿੱਲਾਂ ਬਹੁਤ ਪਈਆਂ ਤੇ।
ਹਾਂ, ਇਹ ਤਾਂ ਗੱਲ ਹੈਗੀ ਆ ਦੋਸਤੋ। ਆਹ ਸਾਰੀ ਵਾਲ ਢਿੱਲ ਕੱਢ ਕੇ ਸੂਣਾ, ਪੂਰਾ ਵੱਡਾ ਹਵਾਨਾ ਤਿਆਰ ਕਰਕੇ ਸੂ। ਪੰਦਰਾਂ ਸੋਲਾਂ ਪਹਿਲਾਂ ਨੇ ਦੁੱਧ ਦਿੱਤਾ, ਪੰਦਰਾਂ ਕਿਲੋ ਕਹਿ ਕੇ ਦੇਣੀ ਆ। ਇੱਕ ਨੰਬਰ ਵੀ ਚੌਦਾਂ ਪੰਦਰਾਂ ਖੁੱਲਾ ਪਿਆ ਜੂ। ਬਾਕੀ ਜੇ ਏਡੀਆਂ ਵਹਿੜਾਂ ਇਹ ਦੁੱਧ ਪੰਦਰਾਂ ਪੰਦਰਾਂ ਕਿਲੋ ਨਹੀਂ ਦਿੰਦੀਆਂ, ਫਿਰ ਦੇਣਾ ਵੀ ਕਿਹੜੇ ਨੇ ਆ? ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।